ਵਾਹਿਗੁਰੂ ਜੀ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਿਓ, ਸਰਬੱਤ ਦਾ ਭਲਾ ਹੋਵੇ ਜੀ। ਆਪਾਂ ਕਹਿ ਦਿੰਦੇ ਹਾਂ ਵੀ ਮੇਰਾ ਤਾਂ ਗੁਰਬਾਣੀ 'ਚ ਦਿਲ ਨਹੀਂ ਲੱਗਦਾ, ਮੇਰਾ ਤਾਂ ਸਮਾਂ ਨਹੀਂ ਲੱਗਦਾ ਹੈਗਾ ਗੁਰਦੁਆਰਾ ਸਾਹਿਬ ਜਾਣ ਦਾ। ਅਸਲ ਦੇ ਵਿੱਚ ਜਦੋਂ ਅਸੀਂ ਕਿਤੋਂ ਵੀ ਆਪਦਾ ਧਿਆਨ ਘਟਾ ਦਿੰਦੇ ਹਾਂ ਤਾਂ ਸਾਡਾ ਦਿਲ ਨਹੀਂ ਲੱਗਦਾ ਹੈਗਾ, ਧਿਆਨ ਸਾਡਾ ਭਟਕ ਜਾਂਦਾ ਹੈ। ਜਦੋਂ ਅਸੀਂ ਹਰ ਰੋਜ਼ ਨਿਤਨੇਮ ਦੇ ਆਦੀ ਹੋ ਜਾਂਗੇ ਤਾਂ ਹਰ ਰੋਜ਼ ਸਾਡਾ ਮਨ ਹੌਲੀ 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 ਟਿਕਾਅ 'ਚ ਆ ਜਾਏਗਾ ਅਤੇ ਹੌਲੀ ਹੌਲੀ ਟਿਕਣ ਲੱਗ ਜਾਵੇਗਾ। ਹੌਲੀ ਹੌਲੀ ਸਾਨੂੰ ਇਹ ਗੁਰਬਾਣੀ ਹੈ ਜਿਹੜੀ ਮਿੱਠੀ ਲੱਗਣ ਲੱਗ ਜਾਊਗੀ, ਮਾਖਿਓ ਮਿੱਠੀ ਲੱਗਣ ਲੱਗ ਜਾਊਗੀ। ਅਤੇ ਇਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਦੋਸਤ ਮਿੱਤਰ ਲਾ ਲਓ ਤੁਸੀਂ, ਹੁਣ ਦੋਸਤ ਮਿੱਤਰ ਘੱਟ ਗਏ, ਜਦੋਂ ਅਸੀਂ ਬੁਲਾਉਂਦੇ ਨਹੀਂ, ਜਦੋਂ ਅਸੀਂ ਜਾਂਦੇ ਆਉਂਦੇ ਨਹੀਂ, ਜਦੋਂ ਸਾਡਾ ਮੇਲ ਮਿਲਾਪ ਨਹੀਂ, ਤਾਂ ਆਪਣੇ ਆਪ ਹੀ ਉੱਥੋਂ ਪਿਆਰ ਘੱਟ ਜਾਂਦਾ। ਤਾਂ ਆਪਾਂ ਤਾਂ ਗੁਰਦੁਆਰਾ ਸਾਹਿਬ ਡੇਲੀ ਜਾਈਏ, ਹਰ ਰੋਜ਼ ਜਦੋਂ ਜਾਵਾਂਗੇ ਤਾਂ ਹਰ ਰੋਜ਼ ਸਾਡਾ ਗੁਰੂ ਨਾਲ ਪਿਆਰ ਪੈਂਦਾ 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 ਇੰਨਾ ਗੂੜ੍ਹਾ ਪਿਆਰ ਪੈ ਜਾਏਗਾ ਕਿ ਆਪਾਂ ਇੱਕ ਛਿਣ ਵੀ ਉਹਦੇ ਤੋਂ ਦੂਰ ਨਹੀਂ ਰਹਿ ਸਕਦੇ। ਆਪਣੀ ਜੀਭ 'ਤੇ ਹਰ ਸਮੇਂ ਸਿਮਰਨ ਰਹੂਗਾ, ਹਰ ਸਮੇਂ ਗੁਰਬਾਣੀ ਨਾਲ ਜੁੜੇ ਰਹਾਂਗੇ, ਹਰ ਸਮੇਂ ਸਾਨੂੰ ਚੰਗਾ ਚੰਗਾ ਨਜ਼ਰ ਆਵੇਗਾ। ਸੋ ਹਰ ਰੋਜ਼ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਈਏ, ਮਨ ਤੋਂ ਜਾਈਏ, ਗੁਰਬਾਣੀ ਨਾਲ ਜੁੜੀਏ, ਗੁਰੂ ਨਾਲ ਜੁੜੀਏ, ਸ਼ਬਦ ਗੁਰੂ ਨਾਲ ਜੁੜੀਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੀਏ, ਆਪਣੇ ਆਪ ਸਾਡਾ ਮਨ ਟਿਕਾਅ 'ਚ ਆ ਜਾਊਗਾ। ਅਤੇ ਸਾਨੂੰ ਸਾਰਿਆਂ ਨੂੰ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ, ਸ਼ਬਦ ਗੁਰੂ ਦੇ ਲੜ ਲੱਗਣਾ ਚਾਹੀਦਾ। ਆਪਾਂ ਤਾਂ ਆਪਾਂ ਆਪਣੇ ਬੱਚਿਆਂ ਨੂੰ ਵੀ ਆਪਾਂ ਨੂੰ ਗੁਰਦੁਆਰਾ ਸਾਹਿਬ ਨਾਲ ਲੈ ਕੇ ਜਾਣਾ ਚਾਹੀਦਾ, ਕਿਉਂਕਿ ਹਰ ਰੋਜ਼ ਸਿੱਖਣ ਜਾਂਦੇ ਹਾਂ ਅਸੀਂ, ਹਰ ਰੋਜ਼ ਸਿੱਖਾਂਗੇ, ਹੌਲੀ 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 ਆਪਾਂ ਗੁਰੂ ਵਾਲੇ ਵੀ ਬਣਾਂਗੇ। ਜਦੋਂ ਅਸੀਂ ਰਹਿਤ ਮਰਿਆਦਾ ਰੱਖਣ ਲੱਗ ਜਾਂਗੇ, ਜਦੋਂ ਅਸੀਂ ਅਸੂਲਾਂ 'ਤੇ ਆ ਜਾਂਗੇ ਕਿ ਹਾਂ ਗੁਰਬਾਣੀ ਪੜ੍ਹਨੀ ਹੈ, ਸੁਣਨੀ ਹੈ, ਮੰਨਣੀ ਹੈ, ਤਾਂ ਹੌਲੀ ਹੌਲੀ ਅਸੀਂ ਖੰਡੇ ਬਾਟੇ ਦਾ ਪੌਲ ਵੀ ਜ਼ਰੂਰ ਪੀਵਾਂਗੇ। ਸੋ ਸਾਰੇ ਹੀ ਆਪਾਂ ਗੁਰਬਾਣੀ ਦੇ ਨਾਲ ਜੁੜੀਏ, ਸ਼ਬਦ ਗੁਰੂ ਨਾਲ ਜੁੜੀਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੀਏ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਿਓ, ਸਰਬੱਤ ਦਾ ਭਲਾ ਹੋਵੇ ਜੀ। ਵਾਹਿਗੁਰੂ ਜੀ ਵਾਹਿਗੁਰੂ।